ਜਦੋਂ ਫਿਰ RanjitKaur ਨਾਲ ਰਿਕਾਰਡਿੰਗ ਹੋਈ ਜਾਂ HMV 'ਚ।
HMV 'ਚ ਤੁਹਾਡੀ? ਜੀ।
ਉਹ ਮੈਂ ਆਪਣਾ ਜਵਾਨੀ ਵੇਲੇ ਲੁੱਟੇ ਬਾਣੀਏ, ਉਹ ਰਿਕਾਰਡ ਕਰਾਇਆ, ਬਾਬੂ ਸਿੰਘ ਮਾਨ ਦਾ ਲਿਖਿਆ ਸੀ। ਉਦੋਂ ਮੈਂ ਲਿਖਦਾ ਜ਼ਰੂਰ ਸੀ, ਪਰ ਮੈਂ ਸ਼ੋਅ ਨਹੀਂ ਸੀ ਕਰਦਾ। ਅੱਛਾ। ਫਿਰ ਉਹ ਮੁਹੰਮਦ ਸਦੀਕ ਦਾ ਸੀ, ਉੱਥੇ ਰਿਕਾਰਡਿੰਗ ਕਰਾ ਕੇ ਆਇਆ, ਉਹ EP, ਉਹ ਬੜਾ ਹਿੱਟ ਹੋ ਗਿਆ ਗੀਤ।
ਇੱਕ ਤੁਹਾਡੀ ਗੱਲ ਟੋਕਦਾ ਜੀ, ਇਹ ਦੱਸੋ ਮੈਨੂੰ ਵੀ RanjitKaur ਜੀ ਦੀ ਜੋੜੀ ਉਸ ਵੇਲੇ ਮੁਹੰਮਦ ਸਦੀਕ ਸਾਹਿਬ ਨਾਲ ਬਣ ਚੁੱਕੀ ਸੀ?
ਹਾਂ, ਬਣ ਚੁੱਕੀ ਸੀ।
ਇਹ ਤੁਹਾਡਾ ਸਬੱਬ ਕਿਵੇਂ ਬਣਿਆ RanjitKaur ਜੀ ਨਾਲ ਗੀਤ ਗਾਉਣ ਦਾ?
ਇੱਧਰ ਪ੍ਰੋਗਰਾਮਾਂ ਤੇ ਆਉਂਦੇ ਸੀ ਜੀ। ਅੱਛਾ। ਤੇ ਬਾਬੂ ਸਿੰਘ ਮਾਨ ਸਾਡਾ ਭਾਈਚਾਰਾ ਮਾਨ ਨਾਲ ਪ੍ਰੇਮ ਸੀ।
ਜੀ, ਅੱਛਾ। ਠੀਕ, ਠੀਕ।
ਮੈਂ ਕਿਹਾ ਯਾਰ ਸਾਡਾ ਵੀ ਕਰਾ ਕਰੂ ਦੇ ਗੀਤ ਕੋਈ।
ਅੱਛਾ, ਅੱਛਾ। ਉਹ ਮਾਨ ਸਾਹਿਬ ਦੇ ਕਹਿਣ ਤੇ RanjitKaur ਜੀ ਨਾਲ ਉਹਨਾਂ ਦਾ ਗੀਤ ਆ ਉਹ।
ਮਾਨ ਸਾਹਿਬ ਦਾ ਗੀਤ ਕਰਾਇਆ ਸੀ। ਹਾਂ, ਉਹ ਫਿਰ ਉਹ ਗੀਤ ਐਸਾ ਹੋਇਆ ਵੀ ਉਹ ਬੱਗੀ ਤਿੱਤਰੀ ਕਮਾਦੋਂ ਨਿਕਲੀ ਤੇ ਉਹ ਜੋ Ranga Singh Maan ਵੀ ਹਿੱਟ ਹੋ ਗਏ।
ਉਹ ਸਦੀਕ ਸਾਹਿਬ ਦੇ ਵੀ ਗੀਤ ਉਹਦੇ ਦੋ ਤੇ ਤੁਹਾਡਾ ਤੇ ਕੁਲਦੀਪ ਹੀਰੋ ਦਾ ਗੀਤ ਵੀ।
ਕੁਲਦੀਪ ਹੀਰੋ ਸੀ ਮੁੰਡਾ।
ਹਾਂਜੀ। ਹਾਂਜੀ। ਉਹਨਾਂ ਦੇ ਚਾਰ ਗੀਤ ਸੀ ਮੇਰਾ ਖਿਆਲ।
ਚਾਰ ਗੀਤ ਸੀ, ਹਾਂਜੀ।
ਠੀਕ, ਠੀਕ ਆ। ਅੱਛਾ, ਉਹਦੇ ਤੋਂ ਬਾਅਦ ਵੀ ਨਹੀਂ ਤੁਸੀਂ ਪ੍ਰੋਗਰਾਮ ਲਾਏ ਜਾਂ
ਨਹੀਂ, ਉਹ ਫਿਰ ਜਦੋਂ ਇਸ ਤਰ੍ਹਾਂ ਵਾਕਫੀਅਤ ਹੋ ਗਈ ਨਾ, ਤੇ ਉਹ ਪਹਿਲਾਂ ਤਾਂ ਨਹੀਂ ਮੈਂ ਲਾਇਆ। ਮੈਂ ਸਨ 69 ਚ, 70 ਚ ਇੱਥੇ ਆ ਗਿਆ ਸੀ, ਹੁਸ਼ਿਆਰਪੁਰ 2 ਸਾਲ ਲਾਏ।
ਅੱਛਾ ਜੀ।
ਹੁਸ਼ਿਆਰਪੁਰ ਦੇ ਟਾਈਮ ਵਿੱਚ ਮੈਂ ਇਹਨੂੰ ਸੋਚਿਆ ਵੀ ਇਹ ਦੁਆਬੇ 'ਚ ਪ੍ਰੈਸ ਹੈ, ਦੁਆਬੇ 'ਚ ਰੇਡੀਓ, ਦੁਆਬੇ 'ਚ ਟੀਵੀ ਹੈ। ਜੀ। ਤੋ ਅਜੇ ਤਾਂ ਉਦੋਂ ਜਲੰਧਰ ਸਟੂਡੀਓ ਨਹੀਂ ਬਣਿਆ, ਦਿੱਲੀ।
ਠੀਕ ਆ।
ਇਸ ਸਮੇਂ ਮੇਰਾ ਰੇਡੀਓ ਨਾਲ ਵਾਹ ਸੀ, ਹਲਵੇਰ ਸਿੰਘ ਗਰੇਵਾਲ ਸੀ, ਉਹ ਜਨਰਲ ਡਾਇਰੈਕਟਰ ਬਣ ਗਏ ਉੱਥੇ ਦਿੱਲੀ। ਅੱਛਾ। ਤੇ ਮੈਂ ਪਹਿਲਾਂ ਦੂਰਦਰਸ਼ਨ ਤੇ ਉੱਥੇ ਜਾ ਕੇ ਦਿੱਲੀ ਗਾ ਆਇਆ। ਅੱਛਾ। ਤਿੰਨ ਗੀਤ, ਲੋਕ ਗੀਤ ਗਾਏ।
ਵਾਹ।
ਪੁਰਾਣੇ ਕਿੱਸੇ।
ਠੀਕ ਆ।
ਹੁਣ ਮਾਫ਼ ਕਰਨਾ, ਮੈਂ ਕਿਸੇ ਦੇ ਅਟੈਕ ਨਹੀਂ ਕਰਦਾ। ਅੱਜ ਕੱਲ੍ਹ ਦੇ ਸਿੰਗਰ ਇੱਕ ਕਹੀ ਜਾਵੇ, ਮੈਂ ਬੜੇ ਲੋਕ ਗੀਤ ਲਿਖੇ। ਮੈਂ ਭਰਾਵਾ, ਲੋਕ ਗੀਤ ਇੱਕ ਦੀ ਆਵਾਜ਼ ਨਹੀਂ, ਲੋਕਾਂ ਦੀ ਆਵਾਜ਼, ਸਾਡੇ ਪੁਰਾਣੇ ਕਿੱਸੇ, ਕਹਾਣੀਆਂ, ਖਾਣਾ ਪੀਣਾ। ਤੂੰ ਇਕੱਲਾ ਕਿਵੇਂ ਲੋਕ ਗੀਤ ਲਿਖ ਦੇਂਗਾ?
ਜੀ, ਜੀ, ਜੀ।
ਤੂੰ ਇਹ ਕਹਿ ਮੈਂ ਗੀਤ ਲਿਖੇ।
ਠੀਕ ਆ।
ਤੇ ਸੋ ਫਿਰ ਉੱਥੇ ਤਿੰਨ ਚਾਰ ਗੀਤ ਮੈਂ ਰਿਕਾਰਡ ਕਰਾਏ ਦਿੱਲੀ।
ਇਹ ਰਿਕਾਰਡਿੰਗ ਤੋਂ ਪਹਿਲਾਂ ਹੀ ਤੁਸੀਂ ਰੇਡੀਓ ਤੇ ਗਾਉਣ ਲੱਗ ਪਏ ਸੀ?
ਹਾਂ, ਹਾਂ, ਮੈਂ 1969 ਚ ਮਤਲਬ ਰੇਡੀਓ ਤੇ ਗਾਉਂਦਾ ਸੀ। ਤੇ ਰੇਡੀਓ ਕਰਕੇ ਉੱਥੇ ਮੈਂ ਦਿੱਲੀ ਵੀ ਗਾਇਆ।
ਜਦੋਂ ਘਰ ਵੱਜਦੇ ਸੀ ਗੀਤ ਰੇਡੀਓ 'ਚ, ਹਾਂਜੀ, ਉਦੋਂ ਘਰ ਦੇ ਵਿਰੋਧ ਨਹੀਂ ਸੀ ਕਰਦੇ ਫਿਰ?
ਜਦੋਂ ਪਹਿਲੀ ਪਹਿਲੀ ਵਾਰ ਸੁਣਿਆ ਨਾ, ਹਾਂ, ਦਾਦਾ ਜੀ ਬੜੇ ਗਰਮ ਸੀ। ਅੱਛਾ। ਇਹ ਕੰਜਰ ਨੂੰ ਕੁੱਟ-ਕੁੱਟ ਕੇ ਘਰੋਂ ਕੱਢ ਦੇਣਾ। ਅੱਛਾ। ਤੇ ਪਿਤਾ ਜੀ ਵੀ ਕਹਿੰਦੇ, ਇਹ ਕੀ ਕੰਮ ਕਰਨ ਲੱਗ ਗਿਆ, ਆਪਣਾ ਤਾਂ ਕਿੱਤਾ ਸੀ ਯਾਨੀ ਖੇਤੀਬਾੜੀ। ਜੀ। ਇਹ ਤਾਂ ਕੰਜਰ ਕਿੱਤਾ, ਮਰਾਸੀਆਂ ਦਾ ਕਿੱਤਾ। ਅੱਛਾ। ਉਹ ਮੈਂ ਬੜੀਆਂ, ਮੈਂ ਕਿਹਾ ਵੀ ਇਹ ਬਹੁਤ ਭੰਨਣਗੇ ਮੈਨੂੰ, ਰੂੰ ਵਾਂਗੂ ਪੀਂਝਣਗੇ। ਅੱਛਾ। ਤੇ ਕਿੰਨਾ ਚਿਰ ਮੈਂ ਘਰ ਹੀ ਨਾ ਆਇਆ।
ਠੀਕ ਆ।
ਤੇ ਫਿਰ ਭਾਈ ਵਿਆਹ ਵੀ ਰੱਖ ਲਿਆ, ਚਲੋ ਵਿਆਹ ਕਰਵਾ ਲਿਆ।
ਫਿਰ ਉਹਨੇ ਜਦੋਂ ਠੰਡੇ ਹੋ ਗਏ।
ਆਉਣਾ ਪੈਣਾ ਮੈਂ ਕਿਹਾ ਤੁਸੀਂ ਹੁਣ ਮਾਫ਼ ਕਰ ਦਿਓ, ਮੈਂ ਅੱਜ ਕੱਲ੍ਹ ਦਾ ਸਮਾਂ ਸਮਝਾਇਆ ਵੀ ਇਹ ਤਾਂ ਕਲਾ ਹੈ, ਮੈਂ ਤਾਂ ਸ਼ੁਰੂ ਤੋਂ ਸਕੂਲ ਕਾਲਜ ਵਿੱਚ ਮੈਨੂੰ ਬੁਲਾਉਂਦਾ ਸੀ ਤੇ ਰੇਡੀਓ ਸੈਂਟਰ ਸਰਕਾਰ ਦਾ, ਉਹ ਕੋਈ ਲੰਡੀ ਬੂਚੀ ਦਾ ਪ੍ਰੋਗਰਾਮ।
ਮੈਨੂੰ ਫੜ ਕੇ ਮੈਂ ਗਾ ਤੇ ਜਿੱਥੇ।
ਹਾਂ, ਮੈਂ ਕਿਹਾ ਤੁਸੀਂ ਜਾ ਕੇ ਤਾਂ ਵੇਖੋ, ਉਹ ਗੇਟ ਅੱਗੇ ਗੇਟ ਕੀਪਰ ਹੁੰਦੇ ਨੇ, ਉਹ ਅੰਦਰ ਨਹੀਂ ਲੰਘਣ ਦਿੰਦੇ।
ਅੰਦਰ ਨਹੀਂ ਲੰਘਣ, ਪਾਸ ਬਣਾਉਣਾ ਪੈਂਦਾ ਪਹਿਲਾਂ।
ਹਾਂਜੀ, ਹਾਂਜੀ।
ਠੀਕ, ਠੀਕ ਹੈ।
ਫਿਰ ਉਹ ਚੱਲਦਾ ਰਿਹਾ।
ਅੱਛਾ ਜੀ, ਉਹ ਤੋਂ ਬਾਅਦ ਫਿਰ ਤੁਹਾਡੀ ਜਿਹੜੀ LP record ਆ ਤੁਹਾਡਾ ਪਰਮਜੀਤ ਸੰਧੂ ਹੋਰਾਂ ਦੇ ਨਾਲ, ਉਹ ਮੇਰਾ ਖਿਆਲ ਆ ਵੀ ਜਵਾਨੀ ਵੇਲੇ ਲੁੱਟੇ ਬਾਣੀਆਂ ਤੋਂ ਕੁਝ ਸਾਲਾਂ ਦਾ ਉਹ ਗੈਪ ਪੈ ਗਿਆ, ਵਕਫਾ ਪੈ ਗਿਆ।
ਹਾਂ, ਵਕਫਾ ਪੈ ਗਿਆ।
ਉਹਦਾ ਕਾਰਨ ਕੀ, ਉਹ ਕਿਵੇਂ ਜੋੜੀ ਬਣੀ ਪਰਮਜੀਤ ਸੰਧੂ ਹੋਰਾਂ ਨਾਲ
ਕਾਰਨ ਇਹ ਜੀ, ਮੇਰੀ ਬਦਲੀ ਹੋ ਜਾਂਦੀ ਸੀ ਹੁਸ਼ਿਆਰਪੁਰ ਤੋਂ ਇੱਥੇ ਫਰੀਦਕੋਟ ਹੋ ਗਈ। ਅੱਛਾ। ਤੇ ਅਫਸਰ ਬੜੇ ਪਿੱਛੇ ਪੈ ਗਏ ਵੀ ਤੂੰ ਰੇਡੀਓ ਤੇ ਵੀ ਜਾਂਦਾ ਹੈ। ਇੱਕ ਅਫ਼ਸਰ ਤਾਂ ਬਾਹਲਾ ਮਗਰ ਪੈ ਗਿਆ। ਅੱਛਾ। ਮੈਂ ਤੈਨੂੰ ਸਸਪੈਂਡ ਕਰਾ ਦੂੰ। ਤੇ ਮੈਂ ਕਿਹਾ ਜੀ, I have get sanction from director, ਮੈਂ ਡਾਇਰੈਕਟਰ ਤੋਂ ਮਨਜ਼ੂਰੀ ਲਈ, ਤੁਸੀਂ ਉੱਥੇ ਟਾਕ ਦੇਣ ਜਾਂਦੇ ਤਾਂ ਮੈਂ ਤਾਂ ਬੋਲਦਾ ਹੀ ਸਿਹਤ ਤੇ ਬਿਮਾਰੀ ਤੇ ਲਿਖਦੇ ਨੇ, ਉਹ ਮੈਂ ਗਾ ਲੈਂਦਾ। ਅੱਛਾ। ਤੇ ਮੈਂ ਕਿਹਾ ਤੁਸੀਂ ਐਂ ਕਰੋ, ਸਟੇਜ ਤੇ ਤੁਸੀਂ ਆਓ, ਸਟੇਜ ਤੇ ਮੈਂ ਬੋਲਦਾ। ਮੈਂ ਚੈਲੰਜ ਕੀਤਾ ਉਹਨੂੰ। ਅੱਛਾ। ਫਿਰ ਉਹਨੂੰ ਗੱਲ ਨਾ ਆਵੇ, ਮੈਂ ਕਿਹਾ ਆਓ ਤੁਹਾਡੀ ਇੰਟਰਵਿਊ ਕਰਾਈਏ, ਮੇਰੇ ਨਾਲ ਲੜੀ ਜਾਂਦੇ ਜੀ।
ਆਓ ਗੱਲ ਕਰੋ ਇੱਥੇ।
ਆਲ ਇੰਡੀਆ ਰੇਡੀਓ ਇੱਕ ਮਾੜੀ ਮੋਟੀ ਜਿਹੀ ਉਦੋਂ ਕਰੇਜ਼ ਬੜੀ ਹੁੰਦੀ ਸੀ ਰੇਡੀਓ।
ਜੀ, ਜੀ, ਬਿਲਕੁਲ।
ਜਿਹੜਾ ਰੇਡੀਓ ਆਰਟਿਸਟ ਬਣ ਜਾਣਾ, ਜੀ, ਬੜਾ ਰੇਡੀਓ ਕਲਾਕਾਰ।
ਠੀਕ ਆ।
ਬਸ ਫਿਰ ਉਦੋਂ ਪਿੱਛੇ ਤਾਂ ਫਿਰ ਮੈਂ ਆਪਦਾ ਸਫ਼ਰ ਜਾਰੀ ਰੱਖਿਆ।
ਉਹ ਜਦੋਂ ਰਿਕਾਰਡ LP ਆਉਂਦਾ ਤੁਹਾਡਾ, ਹਾਂਜੀ। ਉਹਦੇ ਚ EP ਆ ਪਹਿਲਾਂ, ਸੌਰੀ।
ਉਹ ਮੈਂ ਤੁਹਾਨੂੰ ਦੱਸਦਾ। ਹਾਂ, EP ਆ। ਉਹ ਐਂ ਸੀ ਵੀ ਜਦੋਂ ਮੈਂ ਫਰੀਦਕੋਟ ਆ ਗਿਆ ਨਾ, ਇੱਥੇ ਚੱਕ ਸ਼ੇਰੇ ਵਾਲਾ ਇੱਥੇ ਪਿੰਡ ਹੈਗਾ ਨਾਲ। ਜੀ। ਉੱਥੇ ਮੇਰੀ ਟ੍ਰਾਂਸਫਰ ਹੋ ਗਈ ਤੇ ਸਾਡਾ ਉਦੋਂ ਜ਼ਿਲ੍ਹਾ ਅਜੇ ਫਰੀਦਕੋਟ ਸੀ। ਜੀ। ਮੁਕਤਸਰ ਤਾਂ ਬਾਅਦ 'ਚ ਬਣਦਾ।
ਜੀ, ਜੀ।
ਪਹਿਲਾਂ ਫਿਰੋਜ਼ਪੁਰ ਸੀ। ਜੀ। ਤੇ ਉਹ ਫਿਰ ਮੈਂ ਆਖਿਆ ਵੀ ਜਦੋਂ ਜ਼ਿਲ੍ਹੇ ਜਾਣਾ ਨਾ ਤੇ ਮੈਂ ਮੀਟਿੰਗ ਤੇ, ਹਾਂਜੀ। ਸਾਡੀ ਸਿਵਲ ਸਰਜਨ ਦਫ਼ਤਰ ਫਰੀਦਕੋਟ ਮੀਟਿੰਗ ਹੁੰਦੀ ਸੀ, ਉੱਥੋਂ ਇਹ ਸਾਰੇ ਮਾਹਲੇ ਹੋਰੀਂ ਜਾਂ ਹੋਰ ਵੀ ਕਲਾਕਾਰ ਮਿਲਦੇ ਸੀ। ਤੇ ਗੁਰਪਾਲ ਸਿੰਘ ਪਾਲ ਵੀ ਇਹ ਕੋਟਕਪੂਰੇ ਆ ਗਿਆ ਸੀ, ਪਿੰਡ ਤੋਂ ਤਾਂ ਕਨੇਚ ਸੀ ਲੁਧਿਆਣੇ।
ਹਾਂ ਜੀ, ਇੱਥੇ ਆ ਗਏ।
ਤੇ ਮੈਨੂੰ ਉੱਥੇ ਇੱਕ ਰੰਧਾਵਾ ਆ ਗਿਆ ਸੀ। ਉਹਨੇ ਦੱਸਿਆ ਵੀ ਯਾਰ ਇੱਥੇ ਇੱਕ ਲੜਕੀ ਹੈ ਤੇ ਪਬਲਿਕ ਰਿਲੇਸ਼ਨ ਦੇ ਪ੍ਰੋਗਰਾਮ ਕਰਦੀ, ਲੋਕ ਸੰਪਰਕ ਮਹਿਕਮੇ ਦੇ। ਜੀ। ਤੇ ਯਾਰ ਜੇ ਤੂੰ ਉਹਦੇ ਨਾਲ ਗਾ ਦੇਣਾ ਤੇ ਉਹ ਗਰੀਬ ਜਿਹੇ ਹੈਗੇ ਨੇ। ਮੈਂ ਕਿਹਾ ਵੀ ਗਾ ਦੇਣਾ, ਮੈਨੂੰ ਕੀ ਇਤਰਾਜ਼ ਹੈ। ਅੱਛਾ। ਤੇ ਉਹ ਫਿਰ ਇਸ ਤਰ੍ਹਾਂ ਸੰਪਰਕ ਬਣਦਾ ਬਣਦਾ ਉਹ ਕਿਤੇ ਪ੍ਰੋਗਰਾਮ ਤੇ ਮੈਨੂੰ ਵੀ ਬੁਲਾ ਲਿਆ, ਸਾਡੇ ਮਹਿਕਮੇ ਦਾ ਸੀ, ਉੱਧਰੋਂ ਇਹ ਲੋਕ ਸੰਪਰਕ ਵਾਲੇ ਚਲੇ ਗਏ।
ਠੀਕ ਹੈ।
ਉੱਥੇ ਗਾਇਆ ਤੇ ਇਹਨਾਂ ਨੇ ਗਾਇਆ। ਉਹ ਫਿਰ ਜੁੜਦੇ ਜੁੜਦੇ ਮੈਂ ਕਿਹਾ, ਬੇਟਾ ਤੇਰੇ ਬੀਬਾ ਰਿਕਾਰਡਿੰਗ ਕਰਾ ਦਈਏ? ਕਹਿੰਦੀ ਤੁਹਾਡੀ ਮਰਜ਼ੀ ਹੈ।
ਠੀਕ ਹੈ।
ਤੇ ਮੁਆਫ਼ ਕਰਨਾ, ਮੈਂ, ਰਮਲਾ ਸਾਹਿਬ ਚਲੇ ਗਏ। ਜੀ। ਇਹ ਰਮਲਾ, ਇਹ ਸਾਰੇ ਹੀ ਗੁਰ ਭਾਈ ਸੀ ਸਾਰੇ।
ਠੀਕ ਹੈ ਜੀ।
ਫਿਰ ਜੀ ਮੈਂ ਉਹਦੇ ਨਾਲ ਨਾ ਮਤਲਬ ਉਹਨੂੰ ਸਿਖਾਇਆ, ਉਹ ਵੀ ਲੜਕੀ ਨੂੰ ਮੈਂ ਤੇ ਆਹ ਵਜਾ ਕੇ ਨਾ ਕਰਕੇ ਫੱਟੀ, ਹਾਂ। ਤਾਲ ਚ ਕੀਤਾ, ਚਾਹੇ ਪਹਿਲਾਂ ਬੇਤਾਲੀ ਸੀ। ਅੱਛਾ। ਮੈਂ ਬੇਇੱਜ਼ਤੀ ਨਹੀਂ ਕਰਦਾ, ਵਧੀਆ। ਫਿਰ ਉਹਨੂੰ ਲੈ ਗਏ ਤੇ HME ਚ ਜ਼ਹੀਰ ਸਾਹਿਬ ਨੂੰ ਸੁਣਾਇਆ। ਉਹ ਕਹਿੰਦੇ ਕੇਸਰ ਸਿੰਘ ਨਰੂਲਾ ਜੀ ਜਿਹੜੇ ਹੁਣ ਸੁਰਗਾਂ ਚ ਵਾਸਾ ਹੋਏ, ਪਰਸੋਂ ਡੈਥ ਹੋ ਗਈ। ਜੀ। ਉਹਨਾਂ ਨੇ ਫਿਰ ਰਿਕਾਰਡਿੰਗ ਕੀਤੀ। ਉਹ ਗੀਤ ਉਹ ਵੀ ਹਿੱਟ ਹੋ ਗਿਆ। ਉਹ ਮੈਂ ਘਰੇ ਵਿਹਲਾ ਬੈਠਾ ਸੀ ਤੇ ਘਰ ਦੇ ਕਹਿੰਦੇ ਆ ਮੰਜੀ ਢਿੱਲੀ ਤੇ ਕੱਛ ਦੇ ਵਿੱਚ ਪੈ ਕੇ ਤੇ ਲੱਕ ਦੁਖਣ ਲੱਗ ਜਾਂਦਾ। ਅੱਛਾ। ਤੇ ਮੈਂ ਫਿਰ ਉਦੋਂ ਲਿਖਤਾ ਵੀ ਉਹ ਮੰਜੀ ਤੇ ਮੈਂ ਗਾਣਾ ਲਿਖਤਾ, ਲੋਕਾਂ ਦੇ ਘਰ ਚ ਪਲੰਘ ਨੁਆਰੀ, ਦੌਣ ਮੰਜੇ ਦੀ ਟੁੱਟ ਗਈ ਸਾਰੀ, ਤੇਰੇ ਲੱਛਣਾਂ ਨੇ ਮੱਤ ਮਾਰੀ, ਆਉਣਾ ਮੈਨੂੰ ਸਾਹ ਸੁੱਖ ਦਾ, ਮੇਰੀ ਕੱਸ ਦੇ ਮੰਜੀ ਵੇ ਮੇਰੇ ਲੱਕ ਦੁਖਦਾ।
ਲੱਕ ਦੁਖਦਾ। ਇਹ ਮਾਨ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਥੋੜ੍ਹਾ ਜਿਹਾ ਤੱਤਾ ਸੀ ਗੀਤ ਉਦੋਂ?
ਤੱਤਾ, ਉਹ ਕੰਪਨੀ ਕਹਿੰਦੀ ਜੇ ਸੇਲ ਨਾ ਹੋਇਆ ਤਾਂ ਗਾਂਹ ਤੇ ਪੌੜੀਆਂ ਨਾ ਚੜ੍ਹੀਂ।
ਅੱਛਾ, ਅੱਛਾ ਜੀ।
ਤੇ ਉਹ ਚਾਰ ਗੀਤ ਮੈਂ ਗਾਏ ਤੇ ਉਹ ਚਾਰੇ ਹਿੱਟ ਹੋ ਗਏ। ਫੜਿਓ ਲੋਕੋ ਡੰਡਾ, ਇੱਕ ਹੋਰ ਸੀ ਇੱਕ, ਫੜਿਓ ਲੋਕੋ ਡੰਡਾ, ਮੋਢਾ ਮਾਰ ਗਿਆ ਮੁਸਟੰਡਾ, ਹਾਂ, ਸਾਰਾ ਚਾੜ੍ਹੂੰਗੀ ਫਰੀਦਕੋਟ ਥਾਣਾ।
ਕਹਿੰਦੇ ਵੀ ਉਸ ਸਮੇਂ ਬਹੁਤ
ਤੇ ਆਪਣਾ DC ਦੀ ਗੁਆਂਢਣ ਨੂੰ ਮੋਢਾ ਮਾਰ ਕੇ ਬਾਜ਼ਾਰ ਕਿਹੜੇ ਜਾਣਾ। ਉਹ ਪਹਿਲਾ ਗੀਤ ਹਿੱਟ ਹੋ ਗਿਆ।
ਠੀਕ, ਠੀਕ, ਠੀਕ।
ਪਹਿਲਾਂ ਲੁੱਟੇ ਬਾਣੀ ਹਿੱਟ ਸੀ, ਇਹ ਹੋ ਗਿਆ।
ਠੀਕ ਹੈ। ਫੇਰ ਉਹਨਾਂ ਮੇਰਾ ਤੁਹਾਡਾ ਜਿਹੜਾ ਨਾਮ ਉਹ ਮੂਹਰਲੇ ਜਿਹੜੇ ਕਤਾਰ ਦੇ ਸਿੰਗਰ ਸੀ, ਉਹਨਾਂ 'ਚ ਆ ਗਿਆ, ਕਹਿ ਸਕਦੇ
ਕਹਿ ਲਓ, ਕਿਉਂਕਿ ਸੰਪਰਕ ਹੁੰਦਾ ਉੱਥੇ ਸਾਰੇ।
ਜੀ, ਜੀ, ਜੀ।
ਲੁਧਿਆਣੇ।
ਸਾਡੀਆਂ ਮਹਿਕਮੇ دیاں ਸਟੇਟ ਲੈਵਲ ਦੇ ਫੰਕਸ਼ਨ ਹੋਣੇ ਆ, ਸਰਦੂਲ ਸਿਕੰਦਰ ਹੋਣੀ, ਸਾਰੇ ਜਿੰਨੇ ਪੁਰਾਣੇ ਨੇ, ایہہ سارا ਮੇਰੇ ਸਤਿਕਾਰਯੋਗ ਨੇ, ਮੇਰੇ ਕਲੀਗ ਨੇ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ।
ਤੁਹਾਡੇ ਸਮਕਾਲੀ ਸਾਰੇ।
ਜੀ, ਜੀ, ਹਾਂ।
ایہہ فیر ایہہ ਰਿਕਾਰਡਿੰਗ ਤੇ ਰਿਕਾਰਡਿੰਗ ਤੁਸੀਂ ਕਰਾਈ ਗਏ اور ਹੁਣ ਤੱਕ ਕਰਾਈ ਜਾ ਰਹੇ ਆ। ਅਸੀਂ ایہہ چاہندے آں وی تسیں آؤن والے سمیں 'ਚ وی لمے ਸਮੇਂ ਤੱਕ تسیں ایسے طرح ਗੀਤ ਦਿੰਦੇ رہو ਪੰਜਾਬੀ ਸਰੋਤਿਆਂ ਨੂੰ۔
ہاں جی، ہاں جی۔
جیہڑا دوجا LP record آؤندا تہاڈا مڑ کے، چھ گیتاں والا۔
ہاں جی۔
اوہ فیر کیویں سبب بنیا؟ اودوں تک پرمجیت سندھو جی تہاڈے نال ای، اوہ کنی دیر بعد ریکارڈ ہویا؟
اوہ بس سال 2 کو سال رہے، کیونکہ ایہہ کلاکاراں نوں عادت ہوندی، جیہڑے پروفیشنل کلاکار ہوندے نا، جنہاں دا کتا ہوندا بئی اوہ ایتھوں تک کلدیپ مانک صاحب سرگاں دے واسا، اوہنے وی کوشش کیتی میں کڑی نوں لے جاں۔
بھال ہوندی، ہاں۔ ٹھیک آ۔
تے اوہ اسیں بمبے وی چلے گئے فلم بناؤن، گیتاں دا نظارہ، اوہدے چ میرا انسپکٹر the role سی، اگر اوہ ریلیز ہو جاندی، میں اوہ وی کم کیتا۔
فلم بنی سی اوہ؟
ہاں، بنی سی، پر وچے رہ گئی، اوہدا پروڈیوسر مر گیا سی۔
اچھا جی۔
تے اوہ فیر ویکھیا مانک نے وی ایہدا گلا ساہ چڑھ جاندا، تے اوہ رملے دے چکر چ اوہ توں بعد اوہ میں گیت گا تا جیہڑا LP، اوہ کانشی رام غلام تے اک ہیگی سی سریندر موہنی۔
اوہناں دے نال تہاڈا
ہاں، اک پاسا اوہدے چھ گیت، میں 10 گیت کرائے اوہدے وچ۔ اچھا۔ چھ ساڈے اودھر آ گئے، چھ اودھر ہو گئے۔ تے چار کو ہور رہ گئے، پتا نہیں، میرے خیال برکت سدھو نال اوہ ریلیز ہوئے سی کتے۔
اوہ برکت سدھو نال بعد چ؟
ہاں جی، بعد چ ہوئے۔
ٹھیک، ٹھیک۔
تے فیر میں آکھیا، چلو ٹھیک بیبا، توں جا، میں تینوں کیوں کہواں، I don't want to compel you, you can go, جاؤ۔ ٹھیک۔ جی صدقے۔ فیر اوہناں نے میرج کرا لئی۔ میں ٹھیک ہے جی، تاں وی۔
اوہ فیر اوہ جیہڑے گیت آ، رج کے شراب نال پنڈ وچ گیڑا دین نوں کرے جی چت، اوہ ودھیا ساڈے گیت اوس سمیں دے لحاظ نال۔
ہاں جی، ہاں جی۔
تے 15 تے 15 30 منڈیا، ہے نا۔
ایہدے چ کچھ جی تسیں پڑھ کے ویکھو، کچھ گیت میرے لکھے نیں، اک تاں ساڈے راج لکھمیرے والا ایتھے پنڈ گیا اوہ تاں۔
دلجیت بھاگسر دا میرا خیال اک۔ ہاں۔ بھاگسر والا دلجیت وی۔
بھاگسر والا ایہدے چ نہیں آیا، اوہ ہور سی۔ نہیں، اوہ راج لکھمیر وی جیہدے اگے لکھے، اوہ جگموہن نے وی گایا سی، کھیتوں گھر نوں۔
راج لکھمیر وی۔ کھیتوں گھر نوں۔
اوہدے میں گیت تن چار اوہ سی رج کے شراب دا۔
ٹھیک آ۔
تے میں تاں کہیا سی وی ایہہ گانے جی، ایہہ جیہڑے ہے نا، ایہہ پڑھے لکھیاں والے گیت نہیں ہیگے۔
آؤندا ویکھ کے ٹرک۔
ہاں۔ ٹھیک آ۔ اوہ کہندے وی ایہہ تاں ایداں دے چلنے آ، جے ریکارڈنگ کراؤنی تے، نہیں فیر اگے تہانوں دسیا، اسیں نہیں کرنے۔ اوہ فیر سیل ہوندا سی بس گا تے۔